ਇਸ਼ਾ ਕਾਮਨਾ ਕੀਤੀ ਹੈ ਤੇ ਕਾਮਨਾ ਕਰਦੇ ਰਹਾਂਗੇ ਮੈਂ ਜੇ ਕਿਸੇ ਨੇ ਵੀ ਕੋਈ ਆਪਦੀ ਗੱਲ ਰੱਖਣੀ ਹੈ ਕੋਈ ਗੱਲ ਕਰਨਾ ਚਾਹੁੰਦਾ ਹੈ ਆ ਕੇ ਤੁਸੀਂ ਟੀਜਾ ਸਾਹਿਬ ਵੀ ਬੈਠਣ ਕੇ ਮੈਂ ਵੀ ਬੈਠਾ ਉਹਦੀ ਗੱਲ ਕਰ ਸਕੀ ਉਸੇ ਵਾਸਤੇ ਮੀਟਿੰਗ ਇਹ ਲੱਜਾ ਆਪਾਂ ਤੁਸੀਂ ਸਾਰਿਆਂ ਨੂੰ ਸੱਦਿਆ ਸੀ ਸੋ ਮੈਂ ਤਾਂ ਇਹੀ ਅੱਜ ਥੋੜਾ ਸਾਰਿਆਂ ਦਾ ਤੇ ਤੁਹਾਨੂੰ ਧੰਨਵਾਦ ਕਰਦਾ ਕਿ ਤੁਸੀਂ ਸਾਰਿਆਂ ਨੇ ਸਮੇਂ ਚੋਂ ਸਮਾਂ ਕੱਢਿਆ ਤੇ ਅੱਜ ਕਿਉਂਕਿ ਥੋਡੇ ਨਾਲ ਹੀ ਸਾਨੂੰ ਹੌਸਲਾ ਮਿਲਦਾ ਹੈ ਕਿਉਂਕਿ ਬੜੀ ਜਦ ਇਹਨਾਂ ਦੌਰਾਂ ਵਿੱਚੋਂ ਸਿਆਸੀ ਤੌਰ ਤੇ ਬੰਦਾ ਲੈਂਦਾ ਤਾਂ ਬੜੀ ਮਯੂਸੀ ਜ਼ਰੂਰ ਹੁੰਦੀ ਹੈ ਹਰ ਵਿਅਕਤੀ ਨੂੰ ਪਰ ਗੱਲ ਇਹ ਵੀ ਤਾਕਤ ਬੰਦੇ ਨੂੰ ਆਪਦੇ ਸਾਥੀਆਂ ਤੋਂ ਮਿਲਦੀ ਹੈ ਸਾਨੂੰ ਤੁਹਾਨੂੰ ਦੇਖ ਕੇ ਤੁਹਾਨੂੰ ਮਿਲ ਕੇ ਥੋਡੇ ਵਿੱਚ ਬੈਠ ਕੇ ਸਾਨੂੰ ਬਹੁਤ ਵੱਡੀ ਤਾਕਤ ਤੇ ਹੌਸਲਾ ਮਿਲਦਾ ਹੈ ਤੇ ਅੱਜ ਤੁਹਾਨੂੰ ਦੇਖ ਕੇ ਅਸੀਂ ਡੁੱਗਣੇ ਹੋਗੇ ਬੋਲੇ ਜੈ ਹਾਂ ਸਾਰਾ ਸਾਨੂੰ ਕਿਸੇ ਨਾਲ ਕੋਈ ਗਿਲਾ ਨਹੀਂ ਜੀ ਨੇ ਜੋ ਕੀਤਾ ਸ਼ਾਇਦ ਉਹਨੂੰ ਚੰਗਾ ਲੱਗਿਆ ਚੰਗਾ ਭਾਇਆ ਉਹਨਾਂ ਨੂੰ ਮੁਬਾਰਕ ਸੋ ਬਹੁਤ ਬਹੁਤ ਸਾਰੀ ਆਈ ਸੰਗਤ ਦਾ ਮੈਂ ਤੈਨੂੰ ਧੰਨਵਾਦ ਕਰਦਾ ਤੇ ਜੇ ਕੋਈ ਗੱਲ ਮੇਥੋਂ ਕੋਈ ਅਸੀਂ ਨਿਕਲ ਗਈ ਹੋ ਗਈ ਹੋਵੇ ਤਾਂ ਮੈਂ ਮਾਫੀ ਚਾਉਣਾ ਫਿਰ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫੈਸਲਾ ਲਿਆ ਗਿਆ ਉਹ ਸਿਰਫ ਇੱਕੋ ਹੀ ਸੋਚ ਤੇ ਸ਼੍ਰੋਮਣੀ ਕਾਲੀ ਦਲ ਸੰਯੁਕਤ ਤੇ ਸ਼੍ਰੋਮਣੀ ਕਾਲੀ ਦਲ ਦੇ ਵਿੱਚ ਮਰਜਰ ਕੀਤਾ ਸੀ ਵੀ ਆਪਾਂ ਪੰਥ ਨੂੰ ਮਜ਼ਬੂਤ ਕਰਨਾ ਹੈ ਪੰਥਕ ਸ਼ਕਤੀ ਖੇੜੇਲਾ ਪੰਥ ਮਜ਼ਬੂਤ ਹੋਵੇ ਤਾਂ ਹੀ ਪੰਜਾਬ ਨੂੰ ਆਪਾਂ ਤਕੜਾ ਕਰ ਸਕਦੇ ਹਾਂ ਪਰ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ ਮੈਂ ਉਹਦੇ ਵਿੱਚ ਜਾਣਾ ਨਹੀਂ ਚਾਹੁੰਦਾ ਕਿਉਂਕਿ ਇਹਦੇ ਨਾਲ ਜੇ ਕੋਈ ਕਈ ਵਾਰ ਆਪਾਂ ਗੱਲ ਕਰਦੇ ਨੇ ਉਹਦੇ ਨਾਲ ਪਾਰਟੀ ਕਮਜ਼ੋਰ ਹੁੰਦੀ ਹੈ ਦੂਜੀਆਂ ਪਾਰਟੀਆਂ ਨੂੰ ਮੌਕਾ ਮਿਲ ਜਾਂਦਾ ਹੈ ਤੋ ਐਸਾ ਕੋਈ ਵੀ ਕੰਮ ਅਸੀਂ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਵੇ ਕਿਉਂਕਿ ਐਸੇ ਦੌਰ ਦੇ ਵਿੱਚੋਂ ਇਲੈਕਸ਼ਨ ਦੇ ਵਿੱਚੋਂ ਅਕਾਲੀ ਦਲ ਅਲੰਗ ਰਿਹਾ ਹੈ ਕੱਲ ਨੂੰ ਜੋ ਕਿਸੇ ਨੇ ਕੀਤਾ ਉਹਦੀ ਮਰਜ਼ੀ ਪਰ ਅਸੀਂ ਅੱਜ ਵੀ ਉਸ ਸੋਚ ਤੇ ਖੜੇ ਆ ਜਿਹੜੀ ਨੂੰ ਲੈ ਕੇ ਅਸੀਂ ਇਕੱਠੇ ਹੋਏ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ ਅਸੀਂ ਜਿੰਦਾਬਾਦ ਜਿਹੜੇ ਤੁਹਾਡੇ ਸਾਰਿਆਂ ਦੇ ਨਾਲ ਤੁਹਾਡੀਆਂ ਪਹਿਲੇ ਦਿਨੋਂ ਹੀ ਭਾਵਨਾ ਸਾਰਿਆਂ ਦੀ ਅਸੀਂ ਬਹੁਤ ਕੁਝ ਕਿਉਂਕਿ ਜਿਹੜਾ ਵਰਕਰ ਹੁੰਦਾ ਹੈ ਉਹਨੂੰ ਸਾਡੇ ਨਾਲੋਂ ਵੀ ਬੰਦਪੋਕ ਹੋ ਜਾਂਦਾ ਇਸ ਕੋਈ ਨਹੀਂ ਹੋ ਰਹੀ ਬਾਰੇ ਨਾਲੇ ਇਹ ਵੀ ਕਈ ਵਾਰ ਆਪਾਂ ਭਾਵਨਾ ਦੇ ਵਿੱਚ ਬਹਿ ਕੇ ਕਈ ਵਾਰ ਐਸਾ ਫੈਸਲਾ ਕਿਉਂਕਿ ਕਾਲੀ ਦਲ ਨੇ ਆਪਾਂ ਸਾਰੇ ਕਾਲੀ ਦਲ ਕਰਕੇ ਇਸ ਚੀ ਵੀ ਕੋਈ ਨਹੀਂ ਹੋ ਰਹੀ ਸੋ ਇਸ ਲਈ ਸਾਰੇ ਵਾਲੇ ਅਸੀਂ ਜਦ ਮੀਟਿੰਗ ਕੀਤੀ ਸੀ ਚੰਡੀਗੜ੍ਹ ਉਹਨਾਂ ਦੇ ਵਿੱਚ ਵੀ ਬਹੁਤ ਬੜੇ ਬਹੁਤ ਗੱਲਾਂ ਕਹੀਆਂ ਪਰ ਫਿਰ ਆ ਕੇ ਨਹੀਂ ਫੈਸਲਾ ਲਿਆ ਵੀ ਚਲੋ ਆਪਾਂ ਨੂੰ ਜੋ ਕੁਝ ਹੋਇਆ ਠੀਕ ਹੈ ਸ਼ਾਇਦ ਪ੍ਰਮਾਤਮਾ ਨੂੰ ਇਹੀ ਮਨਜ਼ੂਰ ਸੀ ਪਰ ਆਪਾਂ ਘਰੇ ਬੈਠੇ ਆ ਆਪਣੀ ਜਿਹੜੀ ਬੰਤ ਪ੍ਰਸਤੀ ਸਾਨੂੰ ਕਿਸੇ ਨੂੰ ਸਬੂਤ ਦੇਣ ਦੀ ਲੋੜ ਨਹੀਂ ਸਾਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਅਸੀਂ ਆਪਣੇ ਘਰ ਬੈਠ ਕੇ ਇੱਜ਼ਤ ਦੇ ਨਾਲ ਅਸੀਂ ਆਪਣੇ ਘਰੇ ਬੈਠੇ ਆਂ ਸਾਨੂੰ ਕੋਈ ਕਿਸੇ ਤੋਂ ਕੋਈ ਨਾ ਤਾਂ ਸਾਨੂੰ ਕੋਈ ਬਹੁੜੀ ਆਸ ਲੱਖਣੀ ਹੈ ਕਿ ਸਾਨੂੰ ਕੋਈ ਕੁਝ ਦੇਵੇ ਤੇ ਨਾ ਹੀ ਅਸੀਂ ਕੋਈ ਐਸਾ ਚਾਹੁੰਦੇ ਆਂ ਵੀ ਕੋਈ ਕਿਸੇ ਦਾ ਇਹਨਾਂ ਹਾਲਾਤਾਂ ਦੇ ਵਿੱਚ ਪਾਰਟੀ ਦਾ ਨੁਕਸਾਨ ਹੋਵੇ ਸੋ ਸਭ ਦੀ رائے ਮੁਤਾਬਕ ਉਸ ਤੋਂ ਬਾਅਦ ਤੁਸੀਂ ਦੇਖਿਆ ਨਾ ਤਾਂ ਕੋਈ ਅਸੀਂ ਬਿਆਨ ਦਿੱਤਾ ਹੈ ਨਾ ਹੀ ਕੋਈ ਆਪਣੀ ਕੋਈ ਪਬਲਿਕ ਤੌਰ ਤੇ ਆਪਾਂ ਕੋਈ ਕਿਸੇ ਵਿੱਚ ਮਿਕਰੇ ਆਂ ਅਸੀਂ ਸਿਰਫ ਆਪਣੇ ਘਰੇ ਬੈਠੇ ਤੁਹਾਨੂੰ ਸਾਰਿਆਂ ਨੂੰ ਜਿਹੜੇ ਵੀ ਜੱਟ ਆਏ ਹੋ ਤੁਹਾਡੇ ਨਾਲ ਵਿੱਚ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਦੇਵ ਸਿੰਘ ਚਿੰਤਾ ਸਾਹਿਬ ਤੇ ਸਮੁੱਚੀ ਸ਼੍ਰੋਮਣੀ ਕਾਲੀਦਾਵ ਜੀ ਦੀ ਲੀਡਰਸ਼ਿਪ ਸਾਰੇ ਸਾਹਮਣੇ ਬੈਠੇ ਮੇਰੇ ਵੀਰ ਬਜ਼ੁਰਗ ਨੌਜਵਾਨ ਸਾਥੀ ਪੇਰੀਆਂ ਮਾਤਾ ਮਾਪੇਣਾ ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਅਰਦਾਸ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੋਈ ਬਹੁਤ ਜ਼ਿਆਦਾ ਮੈਂ ਬੋਲਣਾ ਨਹੀਂ ਮੈਂ ਤਾਂ ਸਿਰਫ ਇੱਕੋ ਹੀ ਗੱਲ ਕਰਨਾ ਚਾਹੁੰਨਾ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਕੀ ਤੁਸੀਂ ਸਾਰੇ ਕੰਮ ਤੇ ਇੰਨੇ ਜ਼ੋਰ ਹੋਣ ਦੇ ਬਾਵਜੂਦ ਸਮੇਂ ਚੋਂ ਸਮਾਂ ਕੱਢ ਕੇ ਆਇਓ ਅੱਜ ਦੀ ਮੀਟਿੰਗ ਦਾ ਮਕਸਦ ਇਹ ਕੋਈ ਇਹ ਮੀਟਿੰਗ ਨਹੀਂ ਸੀ ਸੱਦੀ ਬਲਕਿ ਸਿਰਫ ਇਸ ਕਰਕੇ ਤੁਹਾਨੂੰ ਸੁਨੇਹੇ ਲੱਗੇ ਸੀ ਕਿ ਬਹੁਤ ਸਾਡੇ ਜਿਹੜੇ ਆਗੂ ਤੇ ਵਰਕਰ ਨੇ ਉਹਨਾਂ ਦੀ ਭਾਵਨਾ ਸੀ ਕਿ ਅਸੀਂ ਢੀਂਸਾ ਸਾਹਿਬ ਨੂੰ ਮਿਲਣਾ ਚਾਹੁੰਦੇ ਆ ਤੇ ਅਸੀਂ ਸੋਚਿਆ ਕਿ ਕਈ ਢੀਂਸਾ ਸਾਹਿਬ ਜਿਆਦਾ ਸਮਾਂ ਚੰਡੀਗੜ੍ਹ ਸੀ ਵੀ ਉਹਨਾਂ ਨੂੰ ਉੱਥੇ ਤੁਸੀਂ ਜਾਉਂਗੇ ਵੀ ਅੱਜ ਢੀਂਸਾ ਸਾਹਿਬ ਇੱਥੇ ਆ ਕੇ ਤੁਹਾਨੂੰ ਮਿਲ ਵੀ ਲੈਣਗੇ ਤੇ ਤੁਹਾਡੇ ਨਾਲ ਜੋ ਤੁਸੀਂ ਗੱਲਾਂ ਕਰਨਾ ਚਾਹੁੰਦੇ ਹੋ ਉਹ ਵੀ ਸਾਂਝੀਆਂ ਕਰ ਲੈਣਗੇ ਸੋ ਮੈਂ ਤੁਹਾਡਾ ਧੰਨਵਾਦ ਕਰਨਾ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੁੰਦਾ ਵੀ ਜੋ ਵੀ ਉਸੀ ਸੰਗਤ ਨੇ ਸਾਨੂੰ ਮਾਨ ਸਤਕਾਰ ਦਿੱਤਾ ਹੈ। ਤੁਸੀਂ ਹਮੇਸ਼ਾ ਸਾਡੀ ਪਿੱਛੇ ਖੜੇ ਹੋ ਮੈਂ ਅਸੀਂ ਕਦੇ ਤੁਹਾਡੀ ਦੇਣ ਨਹੀਂ ਸਕਦੇ ਦੇ ਸਕਦੇ ਤੇ ਤੁਹਾਡੇ ਬਿਨਾ ਅਸੀਂ ਕੁਝ ਵੀ ਨਹੀਂ। ਜੇ ਅੱਜ ਤੇ ਆਪ ਸਤਕਾਰ ਤੁਹਾਡਾ ਸਾਨੂੰ ਮਿਲਿਆ ਹੈ ਅਸੀਂ ਹਮੇਸ਼ਾ ਤੁਹਾਡੇ ਚਰਨਾਂ ਦੀ ਧੂੜ ਬਣ ਕੇ ਤੁਹਾਡੀ ਜਿੰਨੀ ਕੁ ਵੀ ਸੇਵਾ ਕਰ ਸਕਦੇ ਹਾਂ ਉਹ ਹਮੇਸ਼ਾ ਕਰਦੇ ਰਹਾਂਗੇ ਕਿ ਮੈਂ ਸਤਿਨਾਮ ਵਾਹਿਗੁਰੂ ਸਤਿਨਾਮ ਵਾਹਿਗੁਰੂ ਤੁਹਾਨੂੰ ਜਿਹੜਾ ਅੱਗੇ ਉਗਰਨ ਤੌਰ ਤੇ ਵਿਸ਼ਵਾਸ ਵੀ ਦਿਵਾ ਸਕਦਾ ਤੇ ਨਾਲੇ ਇਹ ਜੋ